الرحيم. الحمد لله رب العالمين. الرحمن الرحيم. مالك يوم الدين. إياك نعبد وإياك نستعين. اهدنا الصراط المستقيم، صراط الذين أنعمت عليهم، غير المغضوب عليهم ولا الضالين. قل هو الله أحد، الله الصمد، لم يلد ولم يولد ولم يكن كفوا أحد. أعوذ بالله من الشيطان الرجيم. بسم الله الرحمن الرحيم. الحمد لله رب العالمين. الرحمن الرحيم. مالك يوم الدين. إياك نعبد وإياك نستعين. اهدنا الصراط المستقيم، صراط الذين أنعمت عليهم، غير المغضوب عليهم ولا الضالين. قل هو الله أحد، الله الصمد، لم يلد ولم يولد ولم يكن كفوا أحد. بسم الله الرحمن الرحيم. الحمد لله رب العالمين. الرحمن الرحيم. مالك يوم الدين. إياك نعبد وإياك نستعين. اهدنا الصراط المستقيم، صراط الذين أنعمت عليهم، غير المغضوب عليهم ولا الضالين. قل هو الله أحد، الله الصمد، لم يلد ولم يولد ولم يكن كفوا أحد. ਧੰਨ ਧੰਨ ਸਖੀ ਸੁਲਤਾਨ, ਪੀਰਾ ਤੇਰੇ ਜਾਗਦੇ ਪਏ ਦੀਵਾਨ, ਤੂੰ ਮੁਸ਼ਕਲਾਂ ਕਰੀਂ ਆਸਾਨ, ਤੂੰ ਖਾੜਿਆਂ ਦਾ ਪਹਿਲਵਾਨ, ਤੇਰੀ ਜੰਜ ਚੜ੍ਹੀ ਮੁਲਤਾਨ। ਦਾਤਾ ਜੀ, ਡੰਕਾ ਵੱਜਿਆ ਵਿੱਚ ਅਸਮਾਨ, ਤੈਨੂੰ ਚਾਰੇ ਕੋਟਾਂ ਸਿਮਰਦੀਆਂ, ਨਿਉ ਕੇ ਕਰਨ ਸਲਾਮ। ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦੇ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ।
ਕੁੱਲੇ ਆਲਮ ਕੁੱਲੇ ਨੂਰ, ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਹੀ ਪੂਰ, ਤੂੰ ਪਾਰ ਲੰਘਾਵੀਂ ਯਾ ਰਸੂਲ। ਯਾ ਰਸੂਲ ਖੁਦਾ ਦਾ, ਜਿਹੜਾ ਬੇੜੇ ਬੰਨੇ ਲਾਉਂਦਾ, ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ। ਬੁੱਢਾ ਬਾਬਾ, ਚੈਨਾ ਮੀਆਂ, ਰਾਣਾ ਟੋਡਾ, ਹੱਥ ਗੁਰਜ਼, ਮੋਢੇ ਕਮਾਨ, ਪੀਰ ਨਿਗਾਹੇ ਅੰਦਰ, ਪੀਰ ਪੰਡੋਬੀਆਂ ਅੰਦਰ, ਹੂਰਾਂ ਮੰਗਲ ਗਾਂਦੀਆਂ, ਤੂੰ ਧੰਨ ਸਖੀ ਸੁਲਤਾਨ, ਜਿਹੜਾ ਬੇੜੇ ਢੋ ਕੇ ਬੰਨੇ ਲਾਵੇਂ, ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ। ਦਾਤਾ ਜੀ, ਇਕਨਾਂ ਨੂੰ ਬੌੜੇ ਘਰ ਬੈਠਿਆਂ, ਇਕਨਾਂ ਦੀ ਬਾਤ ਨਹੀਂ ਪੁੱਛਦਾ ਪੰਧ ਪਿਆਂ। ਤੂੰ ਉੱਫਲ ਗਈਆਂ ਵੇਲਾਂ ਨੂੰ ਫਲ ਲਾਵੇਂ। ਜਿਨ ਤੈਨੂੰ ਸਿਮਰਿਆ, ਉਹਨੇ ਪਿੜ ਕਦੀ ਨਹੀਂ ਹਾਰਿਆ। ਤੈਨੂੰ ਦਾਨੀ ਜੱਟੀ ਸਿਮਰਿਆ, ਤੇਰੇ ਰੋਜ਼ੇ ਦੀਵਾ ਬਾਲਿਆ ਤੇ ਗੋਦੀ ਲਾਲ ਖਿਲਾਇਆ, ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ। ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ, ਤੂੰ ਅਲਾਉਦੀਨ ਦਾ ਲਾਡਲਾ, ਮਾਈ ਆਸਾਂ ਦੀ ਕੁੱਖ ਦਾ ਜਾਇਆ। ਚਿੱਟੀਏ ਦਾੜ੍ਹੀਏ, ਚਿੱਟੀਏ ਪੱਗੇ, ਤੇਰੇ ਨਾਮ ਨੂੰ ਦਾਗ ਨਾ ਲੱਗੇ। ਤੂੰ ਮਾਵਾਂ ਨੂੰ ਦੇਵੇਂ ਬੱਚੜੇ, ਭੈਣਾਂ ਨੂੰ ਦੇਵੇਂ ਵੀਰ। ਹੈ ਲੱਖ ਦਾਤਾ ਸਖੀ ਸਰਵਰ ਲਾਲਾਂ ਵਾਲੀ ਸਰਕਾਰ, ਤੂੰ ਜੋਧਾ ਪੀਰਾਂ ਦਾ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ। ਸੁਬਹ ਹੋਈ ਪੀਰ ਜਾਗੇ, ਖੁੱਲ੍ਹੇ ਬਹਿਸ਼ਤੀ ਦਰਵਾਜ਼ੇ। ਤੇਰੀਆਂ ਖੁੱਲ੍ਹੀਆਂ ਨੂਰ ਦੀਆਂ ਤਾਕੀਆਂ, ਮਾਈ ਆਇਸ਼ਾਂ ਦੇ ਕੁੱਖੋਂ ਪੀਰ ਜੰਮਿਆ, ਜਿਹੜਾ ਚੌਹੀਂ ਕੂਟੀ ਮੰਨਿਆ। ਪੀਰਾ ਚੜ੍ਹ ਕੱਕੀ ਪਾ ਫੇਰਾ, ਤੈਨੂੰ ਮੰਨਦਾ ਚਾਰ ਚੁਫੇਰਾ, ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ। ਦਾਤਾ ਜੀ, ਤੁਹਾਡਾ ਵਕਤ ਹੋਇਆ ਨਮਾਜ਼ ਦਾ, ਮੇਰਾ ਵਕਤ ਹੋਇਆ ਫਰਿਆਦ ਦਾ। ਤੂੰ ਪੀਰ ਮੇਰਾ, ਮੈਂ ਸੇਵਕ ਤੇਰਾ, ਮੇਰੀ ਦੁਆ ਤੇਰੇ ਅੱਗੇ, ਤੇਰੀ ਧੁਰ ਦਰਗਾਹ ਅੱਗੇ। ਤੂੰ ਕੌਲੋਂ ਨਾ ਹਾਰੀਂ, ਤੂੰ ਮਨੋਂ ਨਾ ਵਿਸਾਰੀਂ, ਸੱਚ ਦੀ ਕਮਾਈ ਵਾਲਿਆ ਪੀਰਾ। ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ, ਤੂੰ ਬੈਠਾ ਦਲੀਚਾ ਮੱਲ ਕੇ, ਵੇਖੀਂ ਦਫ਼ਤਰ ਥੱਲ ਕੇ, ਤੇਰੇ ਸੇਵਕ ਆਏ ਚੱਲ ਕੇ। ਪੀਰਾ ਚੜ੍ਹ ਕੱਕੀ ਪਾ ਫੇਰਾ, ਤੈਨੂੰ ਮੰਨਦਾ ਚਾਰ ਚੁਫੇਰਾ, ਲੱਖ ਦਾਤਾ ਸਖੀ ਸੁਲਤਾਨ, ਪੀਰਾਂ ਦਿਆ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ।
ਹੇ ਪੀਰ ਗੌਸ ਪਾਕ 11ਵੀਂ ਵਾਲੀ ਸਰਕਾਰ, ਤੂੰ ਦੇਵੇਂ ਡੁੱਬੇ ਬੇੜੇ ਤਾਰ, ਖਵਾਜਾ ਖਾਈਏ, ਖਵਾਜਾ ਪੀਏ, ਸਦਾ ਖਵਾਜੇ ਸੰਗ ਰਹੀਏ। ਆਈਂ ਖਵਾਜਾ, ਜਾਈਂ ਖਵਾਜਾ, ਤੂੰ ਇਹਨਾਂ ਬੱਚਿਆਂ ਦਾ, ਇਹਨਾਂ ਸੇਵਾਦਾਰਾਂ ਦਾ ਬੇੜਾ ਬੰਨੇ ਲਾਈਂ ਖਵਾਜਾ। ਆਲ ਤੂੰ, ਮਲਾਲ ਤੂੰ, ਜੱਲ ਤੇ ਜਲਾਲ ਤੂੰ, ਆਈ ਬਲਾ ਨੂੰ ਟਾਲ ਤੂੰ। ਏ ਜਿੰਦਾ ਪੀਰ ਖਿਜ਼ਰ ਖਵਾਜ, ਤੇਰਾ ਡੂੰਘੇ ਜਲ ਵਿੱਚ ਵਾਸਾ ਮੇਰੇ ਮੌਲਾ। ਆਪਣੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਘਿਓ ਦਾ ਦੀਵਾ, ਆਟੇ ਕਾ ਚਿਰਾਗ ਬਲੇ ਮੇਰੀ ਸਰਕਾਰ ਕੇ ਨਾਮ। ਲੱਖ ਦਾਤਾ ਸਖੀ ਸੁਲਤਾਨ ਪੀਰਾਂ ਦਿਆ ਪੀਰ ਜੀ, ਤੁਹਾਨੂੰ ਸਜਦਾ ਜੀ, ਤੁਹਾਨੂੰ ਸਜਦਾ। ਇਸ ਟਾਈਮ ਦਾਤਾ ਜੀ, ਆਪ ਜੀ ਦੇ ਸੇਵਾਦਾਰਾਂ ਵੱਲੋਂ ਜੋ ਵੀ ਤਿਲ ਫੁੱਲ ਇਕੱਠਾ ਹੋਇਆ, ਲੋਹ ਲੰਗਰ ਤਿਆਰ ਕੀਤੇ ਗਏ ਹਨ। ਲੋਹ ਲੰਗਰ ਨੂੰ ਭੋਗ ਲਗਾਓ ਮੇਰੇ ਦਾਤਾ ਜੀ। ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਬੀਜਿਆ ਹਰਾ ਕਰਨਾ, ਦੁੱਖਾਂ ਕਲੇਸ਼ਾਂ ਦਾ ਨਾਸ ਕਰਨਾ, ਆਪਸ ਵਿੱਚ ਭੈਣ ਭਰਾਵਾਂ ਦਾ ਇਤਫਾਕ ਬਣਾਈ ਰੱਖਣਾ, ਦੇਸਾਂ ਵਿਦੇਸਾਂ ਵਿੱਚ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਸੇਵਾ ਪਾਈ ਆ, ਚੜ੍ਹਦੀ ਕਲਾ ਵਿੱਚ ਰੱਖਣਾ, ਇੱਕ ਤੋਂ 11 ਗੁਣਾ ਵਾਧਾ ਕਰਨਾ, ਨਗਰ ਖੇੜੇ ਤੇ ਸੁੱਖ ਵਰਤਾਉਣੀ, ਮਾਲ ਡੰਗਰ ਤੇ ਸੁੱਖ ਵਰਤਾਉਣੀ, ਆਈ ਸੰਗਤ ਦਾ ਭਲਾ ਕਰਨਾ ਮੇਰੇ ਮੌਲਾ, ਮਨੋਕਾਮਨਾਵਾਂ ਪੂਰੀਆਂ ਕਰਨੀਆਂ। ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਲੰਗਰਾਂ 'ਚ ਸੇਵਾ ਪਾਈ ਹੈ, ਉਹਨਾਂ ਦੀ ਸੇਵਾ ਕਬੂਲ ਕਰਨੀ, ਮਨਜ਼ੂਰ ਕਰਨੀ, ਲੇਖੇ ਲਾਉਣੀ। ਆਈ ਸੰਗਤ ਦਾ ਭਲਾ ਕਰਨਾ, ਨਗਰ ਖੇੜੇ ਤੇ ਸੁੱਖ ਵਰਤਾਉਣੀ। ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ ਮੇਰੇ ਮੌਲਾ। ਜੈਕਾਰਾ ਪੰਜਾਂ ਪੀਰਾਂ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਬਾਬੇ ਸਾਧੂ ਜੀ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਪੀਰ ਨਿਗਾਹੇ ਵਾਲੇ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਧਨੀ ਮਲੰਗਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹੇ ਲੱਖ ਦਾਤਾ ਸਖੀ ਸੁਲਤਾਨ ਪੀਰਾਂ ਦੇ ਪੀਰ, ਕੁੱਲੇ ਆਲਾ ਕੁੱਲੇ ਨੂਰ, ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਹੀ ਪੂਰ, ਤੂੰ ਪਾਰ ਲਗਾਵੀਂ ਯਾ ਰਸੂਲ, ਯਾ ਰਸੂਲ ਖੁਦਾ ਦਾ ਜਿਹੜਾ ਬੇੜਾ ਬੰਨੇ ਨਾਮ ਦਾ। ਹੱਕ ਕਲਮਾ ਲਾ ਇਲਾਹਾ ਇল্লাল্লাਹੂ ਮੁਹੰਮਦ ਰਸੂਲੁੱਲਾਹ। ਆਇਤੁਲ ਕੁਰਸੀ, ਪੰਜ ਕਲਾਮ, ਲੋਹੇ ਕੀ ਖਾਈ, ਲੋਹੇ ਕਾ ਖਲ, ਮੱਟੀ ਕਾ ਚਿਰਾਗ, ਦਾਤਾ ਜੀ ਤੇਰੇ ਨਾਮ ਕਾ ਚਿਰਾਗ, ਚਿਰਾਗ ਬਲੇ ਕੁੱਲ ਬਲਾ ਟਲੇ। ਹੱਕ ਕਲਮਾ ਲਾ ਇਲਾਹਾ ਇল্লাল্ਲਾਹੂ ਮੁਹੰਮਦ ਰਸੂਲੁੱਲਾਹ। ਹੱਕ ਯਾ ਅਲੀ। ਦਾਲ ਰੋਟੀ ਚ ਪਾ ਲਓ, ਇੱਕ ਵੱਡੇ ਵਡੇਰਿਆਂ ਦੀ ਉਧਰ ਆਪਣੀ।